ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਮਾਤਾ ਦੀ। ਔਰ ਜਿਵੇਂ ਕਿ ਪਿਛਲੇ ਸਾਲ ਵੀ ਮਹਾ ਸ਼ਿਵਰਾਤਰੀ ਪਰਬ ਦੇ ਸ਼ੁਭ ਅ, ਅਵਸਰ ਤੇ, ਤਿਉਹਾਰ ਤੇ ਭਗਵਾਨ ਸ਼ੰਕਰ ਦੇ, ਜੋ ਕਿ ਅ, ਦੋ ਦਿਨ ਪਹਿਲਾਂ ਅ, ਭਗਵਾਨ ਸ਼ੰਕਰ ਦਾ ਸ਼ਗਨ ਮਾਂ ਬਗਲਾ ਮੁਖੀ ਧਾਮ ਪੱਟੀ ਤੋਂ ਗਿਆ ਸੀ। ਅਗਲੇ ਦਿਨ ਫਿਰ ਅ, ਹਰੀਹਰ ਰੋਹੀ ਮੰਦਿਰ ਪੱਟੀ ਤੋਂ ਜੋ ਕਿ ਸ਼ਗਨ ਦੀ ਰਸਮ, ਮਹਿੰਦੀ ਦੀ ਰਸਮ ਜਿਹੜੀ ਅਦਾ ਹੋਈ। ਇਸ ਵਾਰ ਅ, ਤਕਰੀਬਨ ਚਾਰ ਮਾਰਚ ਨੂੰ, ਚਾਰ ਮਾਰਚ ਦੋ ਹਜ਼ਾਰ ਦੋ ਹਜ਼ਾਰ ਚੌਵੀ ਦੇ ਵਿੱਚ ਅ, ਦਿਨ ਸੋਮਵਾਰ ਨੂੰ ਮਾਂ ਬਗਲਾ ਮੁਖੀ ਧਾਮ ਪੱਟੀ ਤੋਂ ਅ, ਭਗਵਾਨ ਸ਼ੰਕਰ ਦੇ ਲਈ ਜਿਹੜੀ ਸ਼ਗਨ ਹੈ, ਉਹ ਪੂਰੇ ਧੂਮ-ਧਾਮ ਦੇ ਨਾਲ ਜਾਊਗਾ। ਔਰ ਅਗਲੇ ਦਿਨ ਜਿਹੜਾ ਕਿ ਅ, ਮਾਂ ਬਗਲਾ ਮੁਖੀ ਧਾਮ ਦੇ ਵਿੱਚ ਹਰੀਹਰ ਰੋਹੀ ਮੰਦਿਰ ਪੱਟੀ ਵਿਖੇ ਜੋ ਕਿ ਮਹਿੰਦੀ ਦੀ ਰਸਮ ਜਿਹੜੀ ਆ, ਉਹ ਅਦਾ ਹੋਊਗੀ।
ਔਰ ਅੱਜ ਦੇ ਜਿਹੜੇ ਇਸ ਸਮਾਗਮ ਦੇ ਸੰਬੰਧੀ ਜਿਹੜੀਆਂ ਤਿਆਰੀਆਂ ਨੇ, ਮੰਦਿਰ ਵੱਲੋਂ ਕੀ ਕੀ ਤਿਆਰੀਆਂ ਅੱਜ ਆਰੰਭੀਆਂ ਗਈਆਂ?
ਦੇਖੋ ਜੀ, ਅੱਜ ਦੀ ਜਿਹੜੀ ਇਹ ਮੀਟਿੰਗ ਰੱਖੀ ਆ ਮੰਦਿਰ ਦੇ ਵਿੱਚ, ਮਾਂ ਬਗਲਾ ਮੁਖੀ ਧਾਮ ਦੇ ਵਿੱਚ, ਮੰਦਿਰ ਦੇ ਸਾਰੇ ਹੀ ਅਸੀਂ ਅ, ਸੇਵਾਦਾਰਾਂ ਨੇ ਵਿਚਾਰ ਕੀਤੇ ਆ ਵੀ ਇਹ ਉਹਨਾਂ ਦਾ ਜਿਵੇਂ ਇੱਥੋਂ ਸ਼ਗਨ ਜਾਣਾ ਵਾ, ਅਸੀਂ ਕਿਸ ਤਰੀਕੇ ਨਾਲ ਜਾਣਾ ਵਾ, ਔਰ ਜਿਵੇਂ ਉੱਥੋਂ ਸੰਗਤ ਨੇ ਆਉਣਾ, ਮਹਿੰਦੀ ਰਸਮ ਅਦਾ ਹੋਣੀ, ਉਹਨਾਂ ਦਾ ਕਿਵੇਂ ਸਵਾਗਤ ਕੀਤਾ ਜਾਵੇ, ਜੋ ਵੀ ਸਾਡੇ ਸ਼ਹਿਰ ਦੀ ਸੰਗਤ ਨੇ ਆਉਣਾ ਵਾ, ਇਹਨਾਂ ਨੂੰ ਹੋਰ ਆਨੰਦਿਤ ਕਿਵੇਂ ਕੀਤਾ ਜਾਵੇ ਇਹ ਤਿਉਹਾਰ ਨੂੰ, ਇਹ ਰਸਮ ਨੂੰ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅ, ਮੇਰੇ ਵੱਲੋਂ ਔਰ ਸਾਰੇ ਸਾਡੇ ਮੰਦਿਰ ਦੀ ਸੇਵਾਦਾਰਾਂ ਵੱਲੋਂ ਇਹ ਨਿਵੇਦਨ ਆ ਕਿ ਇਹ ਜਿਹੜਾ ਤਿਉਹਾਰ ਹੈ, ਇਹ ਜਿਹੜੀ ਰਸਮ ਅਦਾ ਹੋਣੀ ਹੈ, ਸਾਰੇ ਹੀ ਹੁੰਮ ਹੁਮਾ ਕੇ ਪੁੱਜੋ ਭਗਵਾਨ ਸ਼ੰਕਰ ਦੇ ਔਰ ਮਾਂ ਪਾਰਵਤੀ ਦੇ ਵਿਵਾਹ ਦੇ ਵਿੱਚ ਤੁਸੀਂ ਪੁੰਨ ਦੇ ਭਾਗੀਦਾਰ ਬਣੋ ਜੀ।